ਪੰਜਾਬੀ ਫਿਲਮ ਚਲੋ ਬੁਲਾਵਾ ਆਇਆ ਹੈ ਛੱਬੀ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਫਿਲਮ ਦੀ ਜਿਹੜੀ ਸਟਾਰ ਕਾਸਟ ਹੈ, ਉਹ ਫਿਲਮ ਨੂੰ ਲੈ ਕੇ ਕਾਫੀ ਐਕਸਾਈਟਿਡ ਹੈ। ਸੋ ਫਿਲਮ ਦੇ ਵਿੱਚ ਕੀ ਕੁਝ ਖਾਸ ਹੈਗਾ ਹੈ? ਪਹਿਲਾਂ ਤਾਂ ਜਿਹੜੇ ਉਹਨਾਂ ਦੇ ਮੇਨ ਕਿਰਦਾਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪੁਖਰਾਜ ਭਾਜੀ ਨੇ। ਸਰ, ਸਭ ਤੋਂ ਪਹਿਲਾਂ ਤਾਂ ਫਿਲਮ ਤੁਸੀਂ ਅ, ਬੜੇ ਪਹਿਲਾਂ ਕਾਮੇਡੀ ਰੋਲ ਵੀ ਕਰਦੇ ਰਹੇ, ਸੀਰੀਅਲ ਰੋਲ ਵੀ ਕਰਦੇ ਰਹੇ, ਪਰ ਇਸ ਵਾਰ ਥੋੜਾ ਜਿਹਾ ਹਟ ਕੇ ਰੋਲ ਮਿਲਿਆ ਹੈ, ਧਰਮ ਨੂੰ ਲੈ ਕੇ, ਫੈਮਿਲੀ ਡਰਾਮਾ ਵੀ ਹੈ, ਕਾਮੇਡੀ ਵੀ ਹੈ। ਸੋ ਪਹਿਲਾਂ ਤਾਂ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਹੈਗਾ ਫਿਲਮ ਦੇ ਵਿੱਚ, ਉਹਦੇ ਬਾਰੇ ਦੱਸੋ।
ਕਿਰਦਾਰ ਭਾਜੀ ਦਿਲਰਾਜ ਨਾਮ ਦਾ ਕਰੈਕਟਰ ਹੈ ਮੇਰਾ ਤੇ ਟਰੋਮਟਾਈਜ਼ਡ ਬਚਪਨ ਬੀਤਿਆ ਉਹਦਾ, ਅਹ ਬਹੁਤਾ ਘਰਦਿਆਂ ਵੱਲੋਂ ਨਿਗਲੈਕਟਡ ਰਿਹਾ ਤੇ ਯੂਕੇ ਦਾ ਰਹਿਣ ਵਾਲਾ, ਤੇ ਜਦੋਂ ਇੰਡੀਆ ਆਉਂਦਾ ਤੇ ਇੱਥੇ ਆ ਕੇ ਉਹਨੂੰ ਕਿੱਦਾਂ ਦੇ ਬੰਦੇ ਮਿਲਦੇ ਨੇ, ਅਹ ਜਿਹੜੇ ਭਗਤ ਨੇ ਚੰਗੇ, ਤੇ ਉਹਨਾਂ ਨਾਲ ਉਹਦਾ ਕਿੱਦਾਂ ਰਿਸ਼ਤਾ ਬਿਲਡ ਅਪ ਹੁੰਦਾ, ਕਿੱਦਾਂ ਉਹਨਾਂ ਦੀ ਇੱਕ ਜਰਨੀ ਸਟਾਰਟ ਹੁੰਦੀ ਆ। ਫਿਰ ਪਲੱਸ ਸੋਸ਼ਲ ਡਰਾਮਾ ਜਿਹੜਾ ਫੈਮਿਲੀ ਨਾਲ ਚੱਲ ਰਿਹਾ, ਉਹ ਸੈਪਰੇਟ ਚੱਲ ਹੀ ਰਿਹਾ, ਨਾਲ ਫਿਰ ਇੱਕ ਕੁੜੀ ਲਾਈਫ ਦੇ ਵਿੱਚ ਆਉਂਦੀ ਆ, ਹੈ ਨਾ, ਤੇ ਇੱਦਾਂ ਇੱਦਾਂ ਕਰਕੇ ਭਾਜੀ ਬਿਲਡ ਅਪ ਹੁੰਦੀ ਆ ਸਾਰੀ ਸਟੋਰੀ ਤੇ ਬਹੁਤ ਕਮਾਲ ਦੀ ਫਿਲਮ ਬਣੀ ਆ ਤੇ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਬਹੁਤ ਪਸੰਦ ਆਊਗੀ।
ਅੱਛਾ, ਜਿੱਦਾਂ ਫਿਲਮ ਦਾ ਟਾਈਟਲ ਵੀ ਹੈਗਾ ਕਿ ਚਲੋ ਬੁਲਾਵਾ ਆਇਆ, ਮਾਤਾ ਨੇ ਬੁਲਾਇਆ। ਸੋ ਫਿਲਮ ਦਾ ਆਪਾਂ ਜਿਹੜਾ ਮੇਨ ਪੋਸਟਰ ਦੇਖਿਆ, ਉਹਦੇ ਵਿੱਚ ਮਾਤਾ ਵੈਸ਼ਨੋ ਦੇਵੀ ਦੀ ਜਿਹੜਾ ਮੰਦਿਰ ਹੈਗਾ, ਉਸਦੀ ਫੋਟੋ ਵੀ ਲੱਗੀ ਹੋਈ ਹੈ। ਸੋ ਸ਼ੂਟਿੰਗ ਦੇ ਦੌਰਾਨ ਕਿੰਨੀ ਕੁ ਵਾਰੀ ਆਣਾ ਜਾਣਾ ਹੋਇਆ ਜਾਂ ਕਿੰਨੀ ਕੁ ਵਾਰੀ ਸਟੇ ਸੀਗਾ ਉੱਥੇ, ਕਿੰਨੇ ਕੁ ਦਿਨ ਲਈ?
ਨਹੀਂ, ਉੱਥੇ ਭਾਜੀ ਸਾਡੇ ਕੋਲ ਦੋ ਤਿੰਨ ਦਿਨ ਹੀ ਸੀਗੇ। ਸੋ ਪ੍ਰੀ ਕਲਾਈਮੈਕਸ, ਕਲਾਈਮੈਕਸ ਦੇ ਦੌਰਾਨ ਸਾਡਾ ਉੱਥੇ ਸਾਰਾ ਸ਼ੂਟ ਸੀਗਾ ਤੇ ਬਹੁਤ ਜ਼ਿਆਦਾ ਮਜ਼ਾ ਆਇਆ ਸਾਨੂੰ ਉੱਥੇ ਸ਼ੂਟ ਕਰਕੇ, ਕਿਉਂਕਿ ਉੱਥੇ ਦੀ ਵਾਈਬ, ਉੱਥੇ ਦਾ ਮਾਹੌਲ, ਔਰਾ, ਉਹ ਬਹੁਤ ਕਮਾਲ ਦਾ ਪੋਜ਼ੀਟਿਵ ਔਰਾ ਬਹੁਤ ਉੱਥੇ। ਸੋ ਬਹੁਤ ਜ਼ਿਆਦਾ ਮਜ਼ਾ ਆਇਆ ਭਾਜੀ ਉੱਥੇ ਕੰਮ ਕਰਕੇ ਤੇ ਇੱਦਾਂ ਲੱਗ ਇੱਦਾਂ ਲੱਗ ਹੀ ਨਹੀਂ ਰਿਹਾ ਸੀ ਅਸੀਂ ਕੰਮ ਕਰਨ ਗਏ, ਇੱਦਾਂ ਲੱਗ ਰਿਹਾ ਸੀ ਜਿਵੇਂ ਵੀ ਅਸੀਂ ਦਰਸ਼ਨ ਕਰਨ ਹੀ ਗਏ ਹਾਂ ਸਾਰੇ ਜਾਣੇ ਮਿਲ ਕੇ, ਹੈ ਨਾ। ਸੋ ਵੈਦਰ ਬੇਸ਼ੱਕ ਦੀ ਇੰਨਾ ਪਰਫੈਕਟ ਸੀ, ਸਭ ਕੁਛ ਮਤਲਬ ਪਰੋਇਆ ਹੋਇਆ ਸੀ, ਬਹੁਤ ਵਧੀਆ ਸੀ।
ਅੱਛਾ, ਅ, ਇੱਕ ਉਹ ਵੀ ਸੀਗਾ ਕਿ ਜਦੋਂ ਵੀ ਵੈਸ਼ਨੋ ਦੇਵੀ ਜਾਈਦਾ, ਉੱਥੇ ਸੰਗਤ ਬਹੁਤ ਹੁੰਦੀ ਹੈ। ਤੇ ਤੁਸੀਂ ਤਾਂ ਵੈਸੇ ਵੀ ਸਟਾਰ ਹੋ, ਤੇ ਉਸ ਦੌਰਾਨ ਜਾ ਕੇ ਅ, ਕੈਮਰਾ, ਪੂਰਾ ਕਰਿਊ ਮੈਂਬਰ, ਫਿਰ ਤੁਸੀਂ ਉੱਥੇ ਜਾ ਕੇ ਸ਼ੂਟਿੰਗ ਕਰਨੀ, ਕੋਈ ਸਾਈਟ ਸੀਨ ਤੇ ਜਾ ਕੇ ਸ਼ੂਟਿੰਗਸ ਕਰਦੇ ਸੀਗੇ ਜਾਂ ਦਰਬਾਰ ਨੂੰ ਜਿਹੜਾ ਮੇਨ ਰਸਤਾ ਜਾਂਦਾ ਹੈ, ਮੇਨ ਦਰਬਾਰ, ਉੱਥੇ ਸ਼ੂਟਿੰਗ ਰਹਿੰਦੀ ਸੀ ਸਾਰੀ?
ਐਕਚੁਅਲੀ ਸ਼ਰਾਈਨ ਬੋਰਡ ਦੀ ਸਾਨੂੰ ਬਹੁਤ ਹੈਲਪ ਰਹੀ ਹੈ ਜੀ, ਕਿਉਂਕਿ ਉਹਨਾਂ ਨੇ ਸਾਰੀਆਂ ਗੱਡੀਆਂ ਆਪਣੀ, ਦੇਖੋ ਚੜ੍ਹਾਈ ਦਾ ਰਸਤਾ ਤਾਂ ਉਹੀ ਆ, ਬਟ ਉਹਦੇ ਵਿੱਚ ਉਹਨਾਂ ਨੇ ਕੀ ਕਰਦੇ ਸੀਗੇ, ਕਿਉਂਕਿ ਸਾਡੇ ਕੋਲ ਇਕਵਿਪਮੈਂਟ ਬਹੁਤ ਹੁੰਦਾ ਸੀ, ਲਾਈਟਾਂ, ਕੈਮਰੇ, ਸਾਰੀ ਟੀਮ, ਟੈਕਨੀਸ਼ੀਅਨਸ, ਫਿਰ ਸਾਰੀ ਕਾਸਟ। ਸੋ ਉਹਨਾਂ ਨੇ ਆਪਣੀਆਂ ਗੱਡੀਆਂ ਦਿੱਤੀਆਂ ਹੋਈਆਂ ਸੀ ਸਾਨੂੰ, ਕਿਉਂਕਿ ਪ੍ਰਾਈਵੇਟ ਗੱਡੀਆਂ ਨਹੀਂ ਜਾਂਦੀਆਂ ਉੱਥੇ। ਉੱਥੇ ਉਹਨਾਂ ਦੀਆਂ ਹੀ ਓਮਨੀ ਵੈਨਸ ਨੇ ਜਿਹੜੀਆਂ ਉਹ ਜਾਂਦੀਆਂ ਨੇ, ਤੇ ਉਹਦੇ 'ਚ ਬਹਿ ਕੇ ਅਸੀਂ ਫਿਰ ਜਾਂਦੇ ਸੀ। ਜਿਵੇਂ ਫਰਜ਼ ਕਰ ਲਓ ਇੱਕ ਪਰਟੀਕੂਲਰ ਥਾਂ 'ਤੇ ਸਪੋਟ ਆ, ਤਾਂ ਅਸੀਂ ਉੱਥੇ ਜਾ ਕੇ ਫਿਰ ਸਾਰੀ ਕਾਸਟ ਇਕੱਠੀ ਹੁੰਦੀ ਸੀ, ਅੱਗੇ ਟੈਕਨੀਸ਼ੀਅਨਸ ਆਉਂਦੇ ਸੀ, ਫੇਰ ਜਾ ਮਤਲਬ ਸਾਡਾ ਸ਼ੁਰੂ ਹੁੰਦਾ ਸੀਗਾ ਹੈ ਨਾ ਸ਼ੂਟ। ਤੇ ਕਈ ਬੰਦੇ ਹੁੰਦੇ ਸੀਗੇ, ਉਹਨਾਂ ਨੂੰ ਕਿਉਂਕਿ ਭੀੜ ਬਹੁਤ ਹੁੰਦੀ ਸੀ ਨਾ ਆਲੇ ਦੁਆਲੇ, ਸਾਡੇ ਆਲੇ ਦੁਆਲੇ ਵੀ ਬਹੁਤ ਸਾਰੇ ਬੰਦੇ ਹੁੰਦੇ ਸੀਗੇ, ਅੱਗੋਂ ਕੈਮਰੇ ਨੇ ਕਵਰ ਕੀਤਾ ਹੁੰਦਾ ਸੀਗਾ, ਤੇ ਕਈਆਂ ਨੂੰ ਤਾਂ ਐਂ ਲੱਗ ਰਿਹਾ ਸੀਗਾ ਵੀ ਸੱਚੀ ਕੋਈ ਜਥਾ ਵੀ ਆ ਰਿਹਾ ਹੈ ਨਾ। ਬਟ ਜਦੋਂ ਕੱਟ, ਰੀਟੇਕ, ਆਹ ਸਾਰੀਆਂ ਚੀਜ਼ਾਂ ਹੁੰਦੀਆਂ ਸੀ, ਫਿਰ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ। ਫਿਰ ਉਹਨਾਂ ਨੂੰ ਵੀ ਬਹੁਤ, ਮਤਲਬ ਬਹੁਤ ਬੰਦਿਆਂ ਨੇ ਖੜ੍ਹ ਕੇ ਉੱਥੇ ਸ਼ੂਟ ਦੇਖਿਆ, ਆਏ, ਫੋਟੋਆਂ ਕਰਾਈਆਂ, ਮਤਲਬ ਬਹੁਤ ਉਹ ਉਹ ਉਸ ਉਹ ਬੰਦੇ ਸਾਡੇ ਤੋਂ ਵੱਧ ਐਕਸਾਈਟਿਡ ਸੀਗੇ ਵੀ ਸਾਡੀ ਜੋ ਮਨੋਂ ਇੱਛਾ ਸੀਗੀ ਉਹ ਬੰਦਿਆਂ ਦੀ ਵੀ ਉਹਦੇ 'ਤੇ ਫਿਲਮ ਆ ਰਹੀ ਹੈ, ਵੀ ਉਹ ਫਿਲਮ ਦਾ ਸ਼ੂਟ ਹੋ।
ਸੋ ਸਾਡੇ ਨਾਲ ਫਿਲਮ ਦੀ ਮੁੱਖ ਅਦਾਕਾਰ ਵੀ ਨਾਲ ਹੈ। ਸੋ ਮੈਮ, ਸਭ ਤੋਂ ਪਹਿਲਾਂ ਤਾਂ ਅ, ਨਵਰਾਤਰਿਆਂ ਦਾ ਸਮਾਂ ਵੀ ਚੱਲ ਰਿਹਾ ਹੈਗਾ, ਸੋ ਫਿਲਮ ਵੀ ਉਸੇ ਤੇ ਆਧਾਰਿਤ ਹੈ। ਸੋ ਕਿਸ ਤਰ੍ਹਾਂ ਦਾ ਸ਼ੂਟਿੰਗ ਦਾ ਜਿਹੜਾ ਉੱਥੇ ਐਟਮੋਸਫੇਅਰ ਸੀਗਾ, ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਰਿਹਾ, ਉਹ ਸਾਂਝਾ ਕਰੋ।
ਅ, ਮੈਂ ਇਹੀ ਕਹੂੰਗੀ ਵੀ ਜੇ ਮੈਂ ਪੂਰੇ ਐਕਸਪੀਰੀਅੰਸ ਨੂੰ ਇੱਕ ਵਰਡ 'ਚ ਕਵਾਂ ਤਾਂ ਬਹੁਤ ਹੀ ਸੋਹਣਾ, ਬਹੁਤ ਹੀ ਬਿਊਟੀਫੁਲ ਐਕਸਪੀਰੀਅੰਸ ਸੀਗਾ, ਸਰੀਅਲ ਸੀਗਾ ਮੈਂ ਕਹੂੰਗੀ। ਅਮ, ਬਹੁਤ ਹੀ ਖੁਸ਼ਨਸੀਬ ਹਾਂ ਅਸੀਂ, ਵੀ ਆਰ ਦ, ਮੈਂ ਤਾਂ ਕਹੂੰਗੀ ਬਲੈਸਡ ਕਿ ਸਾਨੂੰ ਮਾਤਾ ਵੈਸ਼ਨੋ ਦੇਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ, ਉੱਥੇ ਫਿਲਮ ਕਰਨ ਦਾ ਮੌਕਾ ਮਿਲਿਆ। I think ਇਹ ਕਨਸੈਪਟ ਬਹੁਤ ਟਾਈਮ ਬਾਅਦ ਆ ਰਿਹਾ ਹੈ ਫਿਰ ਤੋਂ, ਐਂਡ I hope ਸਾਰਿਆਂ ਨੂੰ ਪਸੰਦ ਆਊਗਾ, ਕਿਉਂਕਿ ਬਹੁਤ ਹੀ ਪਿਆਰ, ਬਹੁਤ ਹੀ ਆਸਥਾ ਨਾਲ ਇਹ ਪ੍ਰੋਜੈਕਟ ਬਣਾਇਆ ਗਿਆ ਹੈ। ਬਹੁਤ ਹੀ ਬਿਊਟੀਫੁਲੀ ਰਿਟਨ ਹੈ, ਬਹੁਤ ਹੀ ਬਿਊਟੀਫੁਲੀ ਵਿਜ਼ੂਅਲਾਈਜ਼ ਕੀਤਾ ਗਿਆ ਹੈ ਐਂਡ ਬਹੁਤ ਹੀ ਬਿਊਟੀਫੁਲੀ ਸ਼ੂਟ ਕੀਤਾ ਗਿਆ ਹੈ, ਐਂਡ ਸਾਰਿਆਂ ਨੇ ਆਪਣੀ ਜੀ ਜਾਨ ਲਾਈ ਹੈ ਇਹਦੇ 'ਚ, ਐਂਡ I hope ਕਿ ਸਾਡੀ ਮਿਹਨਤ ਰੰਗ ਲਿਆਊਗੀ।
ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈ ਉਹਦੇ ਬਾਰੇ?
ਜੀ, ਮੇਰਾ ਕੈਰੈਕਟਰ ਗਿੰਨੀ ਦਾ ਕੈਰੈਕਟਰ ਹੈ ਐਂਡ ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗੀ ਆਪਣੇ ਕੈਰੈਕਟਰ ਬਾਰੇ, ਕਿਉਂਕਿ ਨਹੀਂ ਤਾਂ ਮੈਂ ਮਜ਼ਾ ਨਹੀਂ ਕਿਰਕਿਰਾ ਕਰਨਾ ਚਾਹੁੰਦੀ ਆਡੀਅੰਸ ਦਾ। I really hope ਵੀ ਕਿ ਤੁਸੀਂ ਛੱਬੀ ਸਤੰਬਰ ਨੂੰ ਜਾ ਕੇ ਖੁਦ ਫਾਈਂਡ ਆਊਟ ਕਰੋ ਵੀ ਅ, ਗਿੰਨੀ ਕੌਣ ਹੈ ਤੇ ਉਹ ਕਿਆ ਕੰਟਰੀਬਿਊਟ ਕਰਦੀ ਹੈ, ਕਿਆ ਫੀਲ ਕਰਦੀ ਹੈ, ਕਿਆ ਇਮੋਸ਼ਨਸ ਹੈ ਉਹਦੇ। ਐਂਡ I hope ਤੁਸੀਂ ਕਿਤੇ ਨਾ ਕਿਤੇ ਕੈਰੈਕਟਰ ਨਾਲ ਰਿਲੇਟ ਕਰ ਪਾਓਗੇ ਕਿ ਤੁਸੀਂ ਲਾਈਫ 'ਚ ਕਦੀ ਨਾ ਕਦੀ ਉਹ ਸਿਚੁਏਸ਼ਨ ਜਾਂ ਉਹ ਫੀਲਿੰਗ ਕਦੀ ਨਾ ਕਦੀ ਕਿਸੇ ਨਾ ਕਿਸੇ ਵੇ 'ਚ ਫੀਲ ਕੀਤੀ ਹੋਊਗੀ, ਐਂਡ I hope ਕਿ ਆਡੀਅੰਸ ਬਹੁਤ ਇੰਜੋਏ ਕਰੂਗੀ।
ਫਿੰਗਰ ਕ੍ਰੋਸਡ ਹੈ।
ਯੈਸ, ਸੈਕਿੰਡ ਮੂਵੀ ਹੈ, ਐਕਸਾਈਟਮੈਂਟ, ਨਰਵਸਨੈਸ, ਮਿਕਸਡ ਫੀਲਿੰਗਸ ਹੈ ਐਂਡ ਬਸ ਵੇਟ ਹੈ ਤੁਹਾਡੇ ਰਿਵਿਊਜ਼, ਮੈਸੇਜੇਸ, ਡੀਐਮਸ, ਤੁਹਾਡਾ ਪਿਆਰ ਤੁਸੀਂ ਜ਼ਰੂਰ ਸਾਡੇ ਤੱਕ ਅ, ਪਹੁੰਚਾਇਓ, ਸਾਡੇ ਨਾਲ ਸਾਂਝਾ ਕਰਿਓ ਐਂਡ ਬਸ ਆਪਣੀ ਫੈਮਿਲੀ ਨੂੰ ਲੈ ਕੇ ਜਾਓ ਛੱਬੀ ਸਤੰਬਰ ਨੂੰ and watch the movie.
So a, Punjabi film ਹੋਵੇ ਤੇ ਉਸ ਦੇ ਵਿੱਚ ਕਾਮੇਡੀ ਦਾ ਤੜਕਾ ਨਾ ਹੋਵੇ ਤਾਂ ਹੋ ਨਹੀਂ ਸਕਦਾ। ਹਾਲਾਂਕਿ ਭਾਜੀ ਮੇਰੇ ਨਾਲ ਬੈਠੇ ਨੇ, ਤੁਹਾਨੂੰ ਦੇਖ ਕੇ ਪਹਿਲੇ ਹੀ ਹਾਸਾ ਆ ਗਿਆ ਹੋਣਾ, ਕਿਉਂਕਿ ਅ, ਦੇਖੋ ਅ, ਚਲੋ ਭਾਜੀ, ਅ, ਪੰਜਾਬੀ ਫਿਲਮਾਂ 'ਚ ਕਾਮੇਡੀ ਤਾਂ ਰਹਿੰਦੀ ਹੋ ਰਹਿੰਦੀ ਹੈ, ਪਰ ਅ, ਜਿਸ ਤਰ੍ਹਾਂ ਦਾ ਫਿਲਮ ਦਾ ਟਾਈਟਲ ਹੈ ਤੇ ਅ, ਜਿਸ ਤਰ੍ਹਾਂ ਦਾ ਸ਼ੂਟਿੰਗ ਦਾ ਮਾਹੌਲ ਸੀਗਾ, ਫਿਰ ਉਹੋ ਜਿਹੇ ਮਾਹੌਲ ਦੇ ਵਿੱਚ ਇੱਕ ਸੀਰੀਅਸਨੈਸ ਵੀ ਹੁੰਦੀ ਹੈ, ਇੱਕ ਆਸਥਾ ਵੀ ਹੁੰਦੀ ਹੈ, ਤੇ ਉਦੋਂ ਦ- ਉਸ ਦੌਰਾਨ ਆਪਣੇ ਪੰਚ ਲੱਭ ਕੇ ਮਾਰਨਾ, ਅ, ਹੱਸਣਾ ਵੀ ਤੇ ਹਸਾਉਣਾ ਵੀ, ਉਹ ਕਿੰਨਾ ਕੁ ਔਖਾ ਸੀ?
ਜੀ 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 ਭਾਈ ਜੀ ਜੀ ਹਾਂ, ਬਿਲਕੁਲ ਜੀ। ਮੈਨੂੰ ਐ ਲੱਗਦਾ ਬ- ਕਿ ਭਾਈ ਜਿਹੜੀ ਫਿਲਮ ਹੈ ਨਾ, ਉਹ ਸਾਡੇ ਆਲੇ ਦੁਆਲੇ ਚੋਂ ਨਿਕਲਦੀ ਆ।
ਜੋ ਸਾਡੇ ਆਲੇ ਦੁਆਲੇ ਚੱਲ ਰਿਹਾ ਹੁੰਦਾ, ਉਹੀ ਰਾਈਟਰ ਲਿਖਦਾ। ਸੋ ਕਹਾਣੀ ਉਵੇਂ ਦੀ ਹੈ ਕਿ ਇਹਦੇ ਵਿੱਚ ਇਕੱਲੇ ਉਵੇਂ ਦੇ ਕਰੈਕਟਰ ਨਹੀਂ ਵੀ ਜਿਹੜੇ ਹੁਣ ਕਿਵੇਂ ਸਮਝਾਵਾਂ ਤੁਹਾਨੂੰ ਵੀ ਜਿਵੇਂ ਮਤਲਬ ਜਿਹੜੇ ਇੱਕ ਆਸਥਾ ਨਾਲ ਜੁੜੇ ਕਰੈਕਟਰ ਨੇ, ਉਹਦੇ ਨਾਲ ਨਾਲ ਕੁਛ ਉਵੇਂ ਦੇ ਕਰੈਕਟਰ, ਹਾਂ, ਹੋਰ ਵੀ ਕਰੈਕਟਰ ਨੇ ਜਿਹੜੇ ਉਸ ਮਾਹੌਲ ਨੂੰ ਇੱਕ ਲਾਈਟ ਕਰ ਦਿੰਦੇ ਆ।
ਹੋਰ ਵੀ ਕਰੈਕਟਰ ਹੈਗੇ ਨੇ। ਲਾਈਕ ਕਰ
ਸੋ ਮੇਰੀ ਡਿਊਟੀ ਉਹ ਲੱਗੀ ਹੈ ਵੀ ਉਸ ਮਾਹੌਲ ਨੂੰ ਜਿੱਥੇ ਇਮੋਸ਼ਨ ਚੱਲ ਰਿਹਾ, ਜਿੱਥੇ ਡਰਾਮਾ ਚੱਲ ਰਿਹਾ, ਜਿੱਥੇ ਇੱਕ ਆਸਥਾ ਨਾਲ ਜੁੜੇ ਹੋਏ ਨੇ ਸਾਰੇ ਲੋਕ, ਉੱਥੇ ਇੱਕ ਹਾਸਾ ਖੇਡਾ ਵੀ ਚੱਲਦਾ ਰਹਿੰਦਾ। ਜਿਵੇਂ ਤੁਸੀਂ ਮੰਨ ਲਓ ਵੀ ਅਸੀਂ ਟਰੈਵਲ ਵੀ ਜੇ ਕਰਦੇ ਹਾਂ, ਜੇ ਜਾਣਾ ਵੀ ਹੁੰਦਾ ਨਾ ਚਾਰ ਜੀਆਂ ਨੇ ਇਕੱਠਿਆਂ ਇਕੱਠਿਆਂ ਹੋ ਕੇ, ਤੇ ਉਹਨਾਂ ਦੇ ਦੋ ਚਾਰ ਜੀਅ ਇਹੋ ਜਿਹੇ ਹੁੰਦੇ ਜਿਹੜੇ ਹੱਸਦੇ ਖੇਡਦੇ ਜਾਂਦੇ ਆ, ਕੋਈ ਇੱਦਾਂ ਦੀ ਗੱਲ ਕਰ ਹੀ ਦਿੰਦੇ ਆ, ਸੋ ਸ਼ੁਗਲ ਕਰਦੇ ਜਾਂਦੇ ਆ।
ਚੱਲਦਾ ਰਹਿੰਦਾ, ਹੱਸਦੇ ਖੇਡਦੇ ਜਿਹੜੇ ਸ਼ੁਗਲ ਕਰਦੇ ਜਾਂਦੇ ਆ। ਹੂੰ
ਸੋ ਮੇਰਾ ਉਹੋ ਜਿਹਾ ਕਿਰਦਾਰ ਆ ਵੀ ਜਾ ਰਹੇ ਆ, ਕਹਾਣੀ ਟਰੈਵਲ ਕਰ ਲਈ ਆ, ਪਰ ਉਹਦੇ ਵਿੱਚ ਕੋਈ ਇਹੋ ਜਿਹਾ ਕਿਰਦਾਰ ਇੱਦਾਂ ਨਾ ਜਿਹੜਾ ਹੱਸਦੇ ਹਸਾਉਂਦਿਆਂ ਖਿਡਾਉਂਦਿਆਂ ਤੁਹਾਨੂੰ ਲੈ ਕੇ ਜਾ ਰਿਹਾ। ਸੋ ਉਹ ਕਿਰਦਾਰ ਮੇਰੇ ਹਿੱਸੇ ਆਇਆ ਅਤੇ ਮੈਂ ਬੜਾ ਆਪਣੇ ਆਪ ਨੂੰ ਲੱਕੀ ਮੰਨਦਾ ਇਹ ਚੀਜ਼ ਕਰਕੇ ਕਿ ਪਹਿਲਾਂ ਤਾਂ ਇਹ ਕਿ ਇਸ ਮੁੱਦੇ ਨੂੰ, ਇੱਦਾਂ ਦੀਆਂ ਕਹਾਣੀਆਂ ਨੂੰ ਛੇਤੀ ਕੀਤੇ ਕੋਈ ਹੱਥ ਨਹੀਂ ਪਾਉਂਦੇ, ਅਤੇ ਇਸ ਇਸ ਤਰ੍ਹਾਂ ਦੇ ਕੰਟੈਂਟ ਨੂੰ ਹੱਥ ਪਾਇਆ ਗਿਆ ਜਿਹਦੇ ਵਿੱਚ ਇਮੋਸ਼ਨਸ ਵੀ ਨੇ, ਕਾਮੇਡੀ ਨੂੰ ਵੀ ਉਸ ਤਰੀਕੇ ਨਾਲ ਜੈਲ ਕੀਤਾ ਗਿਆ, ਵਿੱਚ ਡਰਾਮਾ ਵੀ ਉਸ ਤਰੀਕੇ ਨਾਲ ਕ੍ਰੀਏਟ ਕੀਤਾ ਗਿਆ।
ਨਹੀਂ ਪਾਉਂਦਾ
ਸੋ ਆਮ ਲੱਕੀ ਇਸ ਕਹਾਣੀ ਦਾ ਹਿੱਸਾ ਆ। ਸੋ ਕਰਦਿਆਂ ਕਰਾਉਂਦਿਆਂ ਮਾਤਾ ਰਾਣੀ ਦੇ ਦਰਬਾਰ 'ਤੇ ਪਹੁੰਚ ਜਾਂਦੇ ਹਾਂ। ਸੋ ਬ ਇੱਕ ਜਿਹੜੀ ਆਸਥਾ ਹੈ, ਤੁਹਾਡਾ ਜਿਹੜਾ ਵਿਸ਼ਵਾਸ ਹੈ, ਉਹ ਕਿਵੇਂ ਅਸਲ ਰੂਪ ਲੈ ਲੈਂਦਾ, ਕਿਵੇਂ ਚਮਤਕਾਰ ਹੁੰਦੇ ਨੇ, ਕਹਾਣੀ ਦੇ ਵਿੱਚ ਸਾਰਾ ਕੁਝ ਦਿਖਾਇਆ ਗਿਆ। ਉਹ ਕਿਵੇਂ ਤੁਸੀਂ ਤੁਹਾਡਾ ਵਿਸ਼ਵਾਸ ਜੁੜਿਆ ਹੁੰਦਾ ਅਤੇ ਤੁਹਾਡਾ ਜਿੱਥੇ ਜਿੱਥੇ ਵਿਸ਼ਵਾਸ ਜੁੜਿਆ ਹੋਵੇ ਉੱਥੇ ਚਮਤਕਾਰ ਵੀ ਹੁੰਦੇ ਨੇ, ਸਾਰਾ ਕੁਛ ਹੁੰਦਾ। ਸੋ ਇਹੀ ਸਾਡੀ ਕਹਾਣੀ ਹੈ, ਸਾਡੀ ਕਹਾਣੀ 'ਚ ਸਾਰਾ ਕੁਝ ਦਰਸਾਇਆ ਗਿਆ। ਸੋ ਮੇਰੀ ਡਿਊਟੀ ਲਾਈ ਗਈ ਹੈ ਕਿ ਹੱਸਦੇ ਹਸਾਉਂਦੇ ਸਾਰਿਆਂ ਨੂੰ ਲੈ ਜਾਣਾ, ਅਤੇ ਉਹ ਹੁਣ ਡਿਊਟੀ ਮੈਂ ਨਿਭਾਈ ਆ।
ਨਾਲ ਲੈ ਕੇ ਜਾਣਾ।
ਬਾਕੀ ਤੁਸੀਂ ਵੇਖ ਕੇ ਦੱਸਣਾ ਆ ਵੀ ਕਿਵੇਂ ਲੱਗਾ ਤੁਹਾਨੂੰ ਕੰਮ।
ਫਿਲਮ ਬੁਲਾਵਾ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਜਿਹੜੀ ਕਿ ਛੱਬੀ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ, ਤਿੰਨ ਚਾਰ ਦਿਨ ਬਾਅਦ। ਉਹਦੇ ਬਾਰੇ ਅਸੀਂ ਇੰਟਰਵਿਊ ਦੇ ਰਹੇ ਹਾਂ ਤੇ ਪਹਿਲਾਂ ਵੀ ਮੈਂ ਤੁਹਾਨੂੰ ਕਹਿ ਰਿਹਾ ਔਰ ਆਖਰ 'ਚ ਵੀ ਇਹੀ ਗੁਜ਼ਾਰਿਸ਼ ਕਰਾਂਗਾ ਕਿ ਛੱਬੀ ਸਤੰਬਰ ਨੂੰ ਤੁਸੀਂ ਇਹ ਫਿਲਮ ਸਿਨੇਮਾ ਘਰਾਂ 'ਚ ਦੇਖੋ। ਆਸਥਾ ਵਿਸ਼ਵਾਸ ਨਾਲ ਜੁੜੀ ਹੋਈ ਫਿਲਮ ਹੈ, ਮੋਟੀਵੇਸ਼ਨਲ ਹੈ ਤੇ ਇਹ ਤੁਹਾਡੇ ਆਸਥਾ ਔਰ ਵਿਸ਼ਵਾਸ ਨੂੰ ਹੋਰ ਪੱਕਾ ਕਰੇਗੀ। ਇਹ ਮੇਰਾ ਵਾਅਦਾ ਹੈ, ਤੁਸੀਂ ਦੇਖੋ, ਤੁਹਾਨੂੰ ਨਿਰਾਸ਼ਾ ਨਹੀਂ ਹੋਏਗੀ।
ਸਰ, ਜਿੱਦਾਂ ਧਾਰਮਿਕ ਫਿਲਮ ਹੈ, ਇਸ ਦੇ ਵਿੱਚ ਹਾਲਾਂਕਿ ਫੈਮਿਲੀ ਡਰਾਮਾ ਵੀ ਹੈ, ਥੋੜ੍ਹਾ ਜਿਹਾ ਕਾਮੇਡੀ ਦਾ ਵੀ ਤੜਕਾ ਹੈਗਾ ਹੈ, ਪੰਜਾਬੀ ਫਿਲਮਾਂ ਦੇ ਵਿੱਚ ਇਹ ਸਭ ਹੁੰਦਾ ਹੀ ਹੈ, ਪਰ ਜਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਹੈ ਫਿਲਮ ਦੇ ਵਿੱਚ, ਸਾਰੇ ਜਿੰਨੇ ਤੁਹਾਡੇ ਕੋ ਐਕਟਰ ਹੈਗੇ ਨੇ, ਸੋ ਉਸ ਮਾਹੌਲ ਦੇ ਵਿੱਚ ਜਿੱਦਾਂ ਤੁਸੀਂ, ਤੁਹਾਨੂੰ ਤਾਂ ਬਹੁਤ ਐਕਸਪੀਰੀਅੰਸ ਹੈ, ਪਰ ਕੁਝ ਨਵੇਂ ਯੰਗਸਟਰ ਵੀ ਹੈਗੇ ਤੁਹਾਡੇ ਨਾਲ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਉਹ ਜਗ੍ਹਾ ਇਹੋ ਜਿਹੀ ਹੈ, ਕਿਉਂਕਿ ਉੱਥੇ ਰੂਹਾਨੀਅਤ ਬੜੀ ਹੈ, ਸੋ ਉੱਥੇ ਸ਼ੂਟ ਕਰਨਾ, ਸੰਗਤ ਬਹੁਤ ਹੁੰਦੀ ਹੈ, ਸੋ ਕਿੰਨਾ ਕੁ ਔਖਾ ਸੀ, ਕਿੰਨਾ ਕੁ ਤੁਹਾਨੂੰ ਜਿਹੜਾ ਉੱਥੇ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਔਖਾ ਕੁਝ ਨਹੀਂ ਸੀ, ਬੜੇ ਈਜ਼ੀ ਤਰੀਕੇ ਨਾਲ ਅਸੀਂ ਕੀਤਾ।
ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਧਾਰਮਿਕ ਪਿਕਚਰ ਨਹੀਂ, ਗੱਲ ਜੋਨਰ ਦੀ ਹੁੰਦੀ ਹੈ। ਇਹ ਲਵ ਸਟੋਰੀ ਹੈ, ਇਹ ਐਕਸ਼ਨ ਫਿਲਮ ਹੈ, ਇਹ ਸੋਸ਼ਲ ਤੇ ਐਕਸ਼ਨ ਫਿਲਮ ਹੈ। ਉਸੇ ਤਰ੍ਹਾਂ ਇਹ ਧਰਮ ਆਸਥਾ ਦੀ ਫਿਲਮ ਹੈ, ਹੈ ਨਾ, ਧਾਰਮਿਕ ਫਿਲਮ ਨਹੀਂ ਹੈ, ਸੋਸ਼ਲ ਕਹਾਣੀ ਹੈ, ਦੋ ਫੈਮਿਲੀ ਦੀ ਕਹਾਣੀ ਹੈ, ਉਹ ਹੈ ਸੋਸ਼ਲ ਤੇ ਪਰ ਉਹਦੇ ਵਿੱਚ ਆਸਥਾ ਵਿਸ਼ਵਾਸ ਜਦੋਂ ਜੁੜ ਜਾਂਦਾ ਹੈ ਤੇ ਉਹ ਆਸਥਾ ਵਿਸ਼ਵਾਸ ਦੀ ਕਹਾਣੀ ਬਣ ਜਾਂਦੀ ਹੈ, ਧਰਮ ਦੀ ਨਹੀਂ ਬਣ ਜਾਂਦੀ, ਕਿਉਂਕਿ ਇਹਨੂੰ ਕੋਈ ਵੀ ਦੇਖ ਸਕਦਾ ਹੈ। ਆਸਥਾ ਵਿਸ਼ਵਾਸ ਹਰ ਧਰਮ 'ਚ ਜੁੜਿਆ ਹੋਇਆ ਹੈ। ਕੋਈ ਵੀ ਧਰਮ ਲਾ ਲਓ, ਕ੍ਰਿਸਚੀਅਨਟੀ ਲਾ ਲਓ, ਸਿੱਖੀਜ਼ਮ ਲਾ ਲਓ, ਹਿੰਦੂਇਜ਼ਮ ਲਾ ਲਓ, ਜੂਡਾਇਜ਼ਮ ਲਾ ਲਓ, ਜਿਹਦੇ ਨਾਲ ਮਰਜ਼ੀ। ਹੁਣ ਇਹ ਆਸਥਾ ਵਿਸ਼ਵਾਸ ਦੀ ਕਹਾਣੀ ਹੈ। ਜਦੋਂ ਤੁਸੀਂ ਫੀਲਿੰਗ ਕਰੋਗੇ, ਤੁਸੀਂ ਇਹ ਦੇਖੋਗੇ ਫਿਲਮ, ਤੁਹਾਡੀਆਂ ਭਾਵਨਾਵਾਂ ਜੁੜੀਆਂ ਹੋਣਗੀਆਂ, ਚਾਹੇ ਤੁਸੀਂ ਕਿਸੇ ਵੀ ਧਰਮ ਦੇ। ਇਸ ਲਈ ਆਸਥਾ ਵਿਸ਼ਵਾਸ ਦੀ ਕਹਾਣੀ ਹੈ, ਇਸ ਨੂੰ ਧਰਮ ਨਾਲ ਨਾ ਜੋੜੋ, ਸਾਰੇ ਦੇਖਣਗੇ। ਬਾਕੀ ਮੇਰਾ ਰੋਲ ਇਹਦੇ ਵਿੱਚ ਜੋ ਹੈ ਉਹ ਪੋਜ਼ਿਟਿਵ ਹੈ। ਨੈਗੇਟਿਵ ਵੀ ਬਥੇਰੇ ਰੋਲ ਕੀਤੇ, ਕਾਮੇਡੀ ਵੀ ਕੀਤੀ, ਪੋਜ਼ਿਟਿਵ ਵੀ ਕੀਤੇ, ਪਰ ਕੁਝ ਐਡੇ ਸੌਫਟ ਕੈਰੈਕਟਰ ਹੁੰਦੇ ਨੇ ਕਿ ਉਹ ਜ਼ਿਆਦਾ ਹੀ ਮਤਲਬ ਪੋਜ਼ਿਟਿਵ ਹੁੰਦੇ ਨੇ। ਇਹ ਕੈਰੈਕਟਰ ਉਹਨਾਂ ਚੋਂ ਇੱਕ ਹੈ। ਤੇ ਦੇਖੋ, ਡਿਫਰੈਂਟ ਕੈਰੈਕਟਰ ਕਰਦੇ ਰਹੇ, ਡਿਫਰੈਂਟ ਕੈਰੈਕਟਰ ਕਰਕੇ ਮਜ਼ਾ ਆਉਂਦਾ ਹੈ, ਤੇ ਇਹ ਜਿਹੜੀ ਕੈਰੈਕਟਰ ਹੈ ਇਹਨੂੰ ਕਰਕੇ ਮੈਨੂੰ ਬਹੁਤ ਮਜ਼ਾ ਆਇਆ।
ਸੋ ਪ੍ਰੋਡਿਊਸਰ ਵੀ ਨਾਲ ਨੇ। ਸੋ ਮੈਮ, ਪਹਿਲਾਂ ਤਾਂ ਫਿਲਮ ਦੇ ਵਿੱਚ ਤੁਹਾਡਾ ਵੀ ਯੋਗਦਾਨ ਰਿਹਾ ਬਹੁਤ ਵੱਡਾ। ਸੋ ਅ, ਤੁਹਾਡਾ ਯੋਗਦਾਨ ਪਹਿਲਾਂ ਤੇ ਨਾਲ ਤੁਸੀਂ ਫਿਲਮ ਦੇ ਬਾਰੇ ਕੀ ਕਿੱਦਾਂ ਕੁ ਤੁਹਾਡਾ ਐਕਸਪੀਰੀਅੰਸ ਸਾਂਝਾ ਕਰੋ।
ਮੇਰਾ ਐਕਸਪੀਰੀਅੰਸ ਵੀ ਬਹੁਤ ਵਧੀਆ ਸੀਗਾ, ਕਿਉਂਕਿ ਇਹਦੇ ਵਿੱਚ ਮੈਨੂੰ ਚਾਂਸ ਮਿਲਿਆ ਅਵਤਾਰ ਗਿੱਲ ਸਰ ਦੇ ਆਪੋਜ਼ਿਟ ਕੰਮ ਕਰਨ ਦਾ। ਮੈਂ ਉਹਨਾਂ ਦੀ ਵਾਈਫ ਦਾ ਰੋਲ ਕੀਤਾ ਤੇ ਪੁਖਰਾਜ ਦੀ ਮਦਰ ਦਾ। ਸੋ ਇੱਕ ਜਿਹੜਾ ਦਿਖਾਇਆ ਹੋਇਆ ਪੇਰੈਂਟਸ ਦਾ ਕਿ ਮਤਲਬ ਕਿ ਬਿਜ਼ਨਸ ਮੈਨ ਹੈਗੇ ਨੇ ਮੇਰੇ ਹਸਬੈਂਡ, ਤਾਂ ਉਹ ਦਿਖਾਇਆ ਕਿ ਕਿੱਦਾਂ ਬੱਚੇ ਨੈਗਲੈਕਟ ਹੋ ਜਾਂਦੇ ਨੇ ਜਾਂ ਅਸੀਂ ਆਪਣੇ ਬਿਜ਼ਨਸ 'ਚ ਲੱਗ ਜਾਓ, ਕੰਮਾਂ 'ਚ ਲੱਗ ਜਾਓ। ਸੋ ਉਹ ਜਿਹੜਾ ਹੈਗਾ ਕਿ ਫੈਮਿਲੀ ਬੌਂਡ ਕਿੱਦਾਂ ਹੋਣਾ ਚਾਹੀਦਾ, ਹੋਰ ਜ਼ਿਆਦਾ ਸਟਰੋਂਗ ਹੋਣਾ ਚਾਹੀਦਾ, ਉਹਦੇ ਉੱਤੇ ਬੇਸ ਹੈਗੀ ਮੂਵੀ। ਸੋ ਉਹਦੇ ਵਿੱਚ ਉਹ ਵੀ ਆ ਜਾਂਦਾ, ਜਿਵੇਂ ਤੁਸੀਂ ਧਰਮ ਕਹਿ ਲਓ, ਚਾਹੇ ਤੁਸੀਂ ਆਪਣੇ ਆਸਥਾ ਕਹਿ ਲਓ, ਕਿ ਕਿਸੇ ਵੀ ਧਰਮ ਨੂੰ, ਜਿਵੇਂ ਸਰ ਨੇ ਤੁਹਾਨੂੰ ਕਿਹਾ, ਜਿਹੜੇ ਧਰਮ ਨੂੰ ਵੀ ਤੁਸੀਂ ਬਿਲੋਂਗ ਕਰਦੇ ਹੋ ਉਸ ਨੂੰ ਮਨ 'ਚ ਲੈ ਕੇ ਦੇਖ ਲਓਗੇ ਤਾਂ ਵੀ ਸੇਮ ਸਟੋਰੀ ਹੈ। ਸੋ ਤੁਸੀਂ ਆਪਣੇ ਮਨ 'ਚ ਆਪਣੇ ਰੱਬ ਨੂੰ ਜਿੱਦਾਂ ਵੀ ਮੰਨਦੇ ਹੋ, ਉਹਦੇ 'ਚ ਹੋਰ ਤੁਹਾਨੂੰ ਜ਼ਿਆਦਾ ਬਲੀਵ ਹੋਵੇ ਔਰ ਕਿੱਦਾਂ ਬੱਚਿਆਂ ਨੂੰ ਆਪਣੇ ਪੇਰੈਂਟਸ ਨੂੰ ਨਾਲ ਲਾ ਕੇ ਹੀ ਉਹ ਸਾਰਾ ਕੁਝ ਹੋ ਸਕਦਾ। ਸੋ ਉਹਦੇ ਉੱਤੇ ਜ਼ਿਆਦਾ ਬਣਾਈ ਹੈ। ਸੋ ਮੈਨੂੰ ਵੀ ਆਪਣਾ ਰੋਲ ਬਹੁਤ ਚੰਗਾ ਲੱਗਾ ਕਿ ਜਦ ਤੁਸੀਂ ਕਿਸੇ ਸੀਨੀਅਰ ਐਕਟਰ ਦੇ ਨਾਲ ਕੰਮ ਕਰਦੇ ਹੋ ਤਾਂ ਉਹਨਾਂ ਤੋਂ ਤੁਹਾਨੂੰ ਸਿੱਖਣ ਨੂੰ ਵੀ ਬਹੁਤ ਮਿਲਦਾ। ਤਾਂ ਉਹਨਾਂ ਨੂੰ ਇਹ ਵੀ ਹੁੰਦਾ ਕਿ ਜੇ ਤੁਹਾਨੂੰ ਉਹ ਨਾਲ ਉਹਨਾਂ ਦਾ ਤੁਹਾਨੂੰ ਸਾਥ ਮਿਲੇ ਜਾਂ ਤੁਹਾਨੂੰ ਇੱਦਾਂ ਨਾ ਫੀਲ ਹੋਵੇ ਕਿ ਹਾਂ ਕਿ ਮੈਂ ਉਹਨਾਂ ਦੇ ਸਾਹਮਣੇ ਜਾਊਂਗੀ ਡਰ ਲੱਗੇ। ਸੋ ਕੰਫਰਟ ਜ਼ੋਨ ਉਹਨਾਂ ਨੇ ਬਣਾ ਕੇ ਰੱਖਿਆ, ਜਿਹੜਾ ਕਿ ਮੈਨੂੰ ਬਹੁਤ ਚੰਗਾ ਲੱਗਾ। ਬਾਕੀ ਮੈਂ ਮਾਤਾ ਵੈਸ਼ਨੋ ਦੇਵੀ ਦੀ ਮੇਰੀ ਬੜੀ ਇੱਛਾ ਸੀ ਜਾਣ ਦੀ, ਤਾਂ ਉਹ ਵੀ ਇਸ ਤਰ੍ਹਾਂ ਹੀ ਪੂਰੀ ਹੋਈ। ਹੁਣ ਪ੍ਰਮੋਸ਼ਨ ਰਾਹੀਂ ਅਸੀਂ ਹਰ ਮੰਦਰ 'ਚ ਜਾ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ, ਉਹਨਾਂ ਦੀ ਜਿਹੜੀ ਅਟੈਚਮੈਂਟ ਬਹੁਤ ਬਣੀ ਹੋਈ ਹੈ ਕਿ ਅਸੀਂ ਡਿਫਰੈਂਟ ਤਰੀਕੇ ਦੀ ਮੂਵੀ ਆਈ ਹੈ। ਸੋ ਇਸ ਕਰਕੇ ਚੰਗਾ ਲੱਗ ਰਿਹਾ ਸਾਰਾ ਕੁਝ ਮਾਹੌਲ।
Team was great.
ਕੋਈ ਵੀ ਕੰਮ ਕਰੋ, ਜੇ ਟੀਮ ਵਰਕ ਵਧੀਆ ਹੋਵੇ ਨਾ, then ਵੈਸੇ ਹੀ ਮਜ਼ਾ ਬਹੁਤ ਆਉਂਦਾ ਕਰਨ ਦਾ। ਐਂਡ ਜਿੱਥੇ ਮੇਰਾ ਰੋਲ ਆ, I can not say much because ਹੈ ਹੀ ਦੋ ਮਿੰਟ ਦਾ, ਮੈਂ ਕੁਝ ਵੀ ਕਹੂੰਗੀ ਰਿਲੀਜ਼ ਹੋ ਜਾਣਾ, ਬਟ ਡਾਕਟਰ the role ਆ, but um and that was a really good experience as well. Uh, director ਸਾਹਿਬ ਨੇ very help ਕੀਤੀ and uh, it was my first time, so it felt so comfortable. Again, team work, team ਅੱਛੀ ਥੀ ਤਾਂ ਹੀ ਕੰਮ ਹੋ ਗਿਆ ਜਲਦੀ।
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਦੋ ਮਿੰਟ ਦਾ ਰੋਲ ਹੈ, ਇਸ ਤੋਂ ਪਹਿਲਾਂ ਵੀ ਤੁਸੀਂ ਕਦੇ ਮਤਲਬ ਐਜ਼ ਏ ਫਿਲਮ ਦੇ ਵਿੱਚ ਕਦੇ ਕੰਮ ਕੀਤਾ ਹੋਵੇ, ਸ਼ੂਟਿੰਗ ਕੀਤੀ ਹੋਵੇ?
Uh, ਨਹੀਂ, this is my first time, first time.
First time. ਤੇ ਹੁਣ ਤੁਹਾਨੂੰ ਪਤਾ ਲੱਗਿਆ ਹੋਣਾ ਵੀ ਕਿੰਨਾ ਔਖਾ ਹੁੰਦਾ ਕੰਮ।
Yeah, ਉਹ ਦੋ ਮਿੰਟ I think ਲੱਗ ਗਏ ਸੀ, ਦੋ ਤਿੰਨ ਘੰਟੇ ਲੱਗ ਗਏ ਸੀ।
ਲੱਗ ਸੀ, ਅੱਛਾ, ਟੇਕ ਵੀ ਹੋਏ ਹੋਣੇ ਫਿਰ ਤਾਂ।
ਟੇਕ ਵੀ ਹੋਏ ਸੀਗੇ, so it was interesting, but it was fun, it was really fun.
ਹੁਣ ਤੁਹਾਡਾ ਫਿਰ ਥੋੜਾ ਜਿਹਾ ਤੁਹਾਨੂੰ ਦੁੱਖ ਪਤਾ ਲੱਗਿਆ ਹੋਣਾ ਵੀ ਐਕਟਰ ਕਿਉਂ ਕਹਿੰਦੇ ਹੁੰਦੇ ਨੇ ਇਹ ਸਾਰੀਆਂ ਗੱਲਾਂ।
ਯੈਸ, ਅਸੀਂ ਦੋ ਘੰਟੇ ਦੀ ਮੂਵੀ ਦੇਖਣ ਜਾਂਦੇ ਆ ਐਂਡ um ਦੇਖ ਕੇ ਆ ਜਾਂਦੇ ਆ, but back end work is a lot.
ਕਿੰਨੀ ਮਿਹਨਤ
ਉਹਨੂੰ ਸ਼ਾਟ ਕਿੰਨੇ ਲੈਣੇ ਪੈਂਦੇ ਆ, ਡਾਇਲੋਗ ਯਾਦ ਰੱਖਣੇ, ਫਿਰ ਡਬਿੰਗ ਕਰਨੀ, so it's a lot of work um so it was a good experience overall.
ਤਾਂ ਕਹਿ ਸਕਦੇ ਹਾਂ ਆਪਾਂ, ਜੋ ਪਰਦੇ ਤੇ ਦਿਖਦੇ ਆ ਸਿਰਫ ਉਹੀ ਨਹੀਂ, ਜੋ ਪਰਦੇ ਦੇ ਪਿੱਛੇ ਹੁੰਦੇ ਆ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਰਹਿੰਦਾ ਹੈ।
ਉਹ ਡੈਫੀਨਿਟਲੀ, ਉਹਨਾਂ ਤੋਂ ਬਗੈਰ ਤਾਂ ਪਿਕਚਰ ਬਣ ਹੀ ਨਹੀਂ ਸਕਦੀ।
ਉਡੀਕ ਹੈ ਜੀ, ਫਿਲਮ ਚਲੋ ਬੁਲਾਵਾ ਆਇਆ ਰਿਲੀਜ਼ ਹੋਣ ਜਾ ਰਹੀ ਹੈ। ਸੋ ਫਿਲਮ ਦੀ ਸਟਾਰ ਕਾਸਟ ਬੜੀ ਐਕਸਾਈਟਿਡ ਹੈਗੀ ਹੈ ਫਿਲਮ ਨੂੰ ਲੈ ਕੇ, ਕਿਉਂਕਿ ਫਿਲਮ ਜਿੱਥੇ ਧਾਰਮਿਕ ਪੱਖ ਤੋਂ ਬਹੁਤ ਮਹੱਤਵਤਾ ਰੱਖਦੀ ਹੈ, ਉੱਥੇ ਹੀ ਸਾਡਾ ਵਿਸ਼ਵਾਸ ਕ- ਕਿੰਨਾ ਕੁ ਹੈਗਾ ਹੈ। ਦੂਜਾ ਅ, ਸਾਡੇ ਕਰੈਕਟਰਸ ਜਿਹੜੇ ਨੇ ਉਹਨਾਂ ਨੇ ਆਪਣੇ ਆਪਣੇ ਰੋਲ ਦੱਸੇ ਕਿਸ ਤਰ੍ਹਾਂ ਦੇ ਨਿਭਾਏ ਨੇ। ਸੋ ਛੱਬੀ ਸਤੰਬਰ ਦੀ ਉਡੀਕ ਹੈ, ਕਦੋਂ ਫਿਲਮ ਆਉਂਦੀ ਹੈ ਤੇ ਅੱਗੇ ਕੀ ਰਿਸਪੌਂਸ ਆਉਂਦਾ ਹੈ, ਸੋ ਇਹਦਾ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਮ ਦੀ ਜਿਹੜੀ ਸਟਾਰ ਕਾਸਟ ਹੈ, ਉਹ ਡਾਇਰੈਕਟਰ ਹੈ, ਪ੍ਰੋਡਿਊਸਰ ਹੈ, ਉਹ ਬੜੇ ਐਕਸਾਈਟਿਡ ਨੇ। ਵਰਿੰਦਰ ਸਿੰਘ ਥਿੰਦ, ETV Bharat, Ludhiana.